ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਦੋਵੇਂ ਗੱਭਣ ਤੋਕੜ ਨੇ, ਚੈੱਕ ਪਾਸ ਨੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਬੇਨਤੀ ਹੈ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਆ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ। ਮੇਰਾ ਕੰਟੈਕਟ ਨੰਬਰ ਹੈ 8146715312। ਤੇ ਜਿਸ ਘਰ ਚੋਂ ਆਪਾਂ ਵੀਡੀਓ ਬਣਾ ਰਹੇ ਹਾਂ, ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਸਾਰੀ ਬਾਈ ਕੋਲੇ ਬਰੀਡ ਆ, ਵਧੀਆ ਬਾਈ ਕੋਲੇ ਸਾਰੀ ਬਰੀਡ ਆ। ਤੇ ਸਾਰੀਆਂ ਗਾਵਾਂ ਵਧੀਆ ਬਾਈ ਕੋਲੇ ਤੇ ਦੁੱਧ ਤੇ ਲਾਈਆਂ ਹੋਈਆਂ। ਤੇ ਉਹਨਾਂ ਵਿੱਚੋਂ ਬਾਈ ਅੱਜ ਦੋ ਗਾਵਾਂ ਸੇਲ ਕਰ ਰਿਹਾ। ਤੇ ਪਿੰਡ ਹੈਗਾ ਵੀਰ ਦਾ ਭਦੌੜ, ਜ਼ਿਲ੍ਹਾ ਇਹਨੂੰ Barnala ਪੈ ਜਾਂਦਾ, ਤਹਿਸੀਲ ਤਪਾ ਪੈ ਜਾਂਦੀ ਹੈਗੀ। ਇਹ ਗਿੱਲ ਕੋਠੇ ਰਹਿ ਜਾਂਦੇ ਹਨਾ ਜੀ?
ਹਾਂ, ਗਿੱਲ ਕੋਠੇ।
ਗਿੱਲ ਕੋਠੇ ਰਹਿ ਜਾਂਦੇ ਆ। ਮੋਬਾਈਲ ਨੰਬਰ ਬੋਲ ਦਿਓ ਵੀਰੇ ਆਪਣਾ, ਇੱਕ ਨਾਮ ਬੋਲ ਦਿਓ ਜੀ ਆਪਣਾ।
ਮੇਰਾ ਨਾਮ ਤੇਜਾ ਜੀ।
ਠੀਕ ਆ, ਤੇਜਾ ਨਾਂ ਗਾ ਬਾਈ। ਮੋਬਾਈਲ ਨੰਬਰ ਬੋਲੋ।
62840 27492।
ਠੀਕ ਆ, ਇੱਕ ਵਾਰੀ ਹੋਰ ਬੋਲ ਦਿਓ ਬਾਈ।
62840 27492।
ਠੀਕ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ ਜੀ। ਬਾਈ ਇਧਰੋਂ ਸਟਾਰਟ ਕਰ ਦਈਏ?
ਹਾਂ, ਇਧਰੋਂ।
ਜਿਹੜੇ ਆ ਸਾਹਮਣੇ ਵੈੜ ਦੇਖ ਰਹੇ ਆ, ਕਿੰਨੇ ਮਹੀਨਿਆਂ ਦੀ ਚੈੱਕ ਪਾਸ ਆ ਬਾਈ?
4.5 ਮਹੀਨੇ ਦੀ।
ਤੇ ਕਿੰਨਾ ਦੁੱਧ ਆ ਬਾਈ ਕੰਡੇ ਵਾਲਾ?
9 ਕਿਲੋ ਦੁੱਧ ਆ ਹੁਣ।
ਕਿੰਨਾ ਗਾ ਬਾਈ?
9 ਕਿਲੋ।
ਠੀਕ ਆ, 9 ਕਿਲੋ ਦੁੱਧ ਹਾਜ਼ਰ ਆ ਕੰਡੇ ਵਾਲਾ?
ਹਾਂ ਹਾਂ।
ਕਿੰਨਾ ਕੁ ਦੁੱਧ ਪਾਇਆ ਬਾਈ ਤਾਜੀ ਨੇ?
ਤਾਜੀ ਨੇ 20-21 ਕਿਲੋ ਕੱਢੀ ਗਈ, 20 ਕਿਲੋ ਆਪ ਨੇ ਕੱਢੀ ਗਈ ਹੈ।
ਠੀਕ ਆ, ਆਪਣੇ ਘਰ ਦੀਆਂ ਹੀ ਆ ਦੋਵੇਂ?
ਹਾਂ, ਘਰ ਦੀਆਂ।
ਠੀਕ ਆ, ਹੁਣ ਮਤਲਬ ਕਿ ਕਿੰਨਾ ਕੁ ਤਿਆਰ ਆ ਬਾਈ ਕੰਡੇ ਵਾਲਾ?
9 ਕਿਲੋ ਹੈਗਾ ਮੌਜ ਨਾਲ ਹੁਣ।
ਠੀਕ ਆ, ਜੇ ਕੋਈ ਤਸੱਲੀ ਕਰਨੀ ਚਾਹੁੰਦਾ ਹੋਵੇ ਆਪਦੀ?
ਕਰ ਲੈ, ਲੀਟਰ ਲਾ ਲੈ ਭਾਵੇਂ ਯਾਰ।
ਠੀਕ ਆ, ਖੋਲ ਦੇ ਬਾਈ, ਤੋਰ ਦੇ। ਕੱਦ ਚੰਗਾ ਬਾਈ, ਬਰੀਡ ਚੰਗੀ ਆ, ਫੇਸ ਕੁਆਲਿਟੀ ਆਪਾਂ ਚੈੱਕ ਕਰਾ ਦਿੰਦੇ, ਬਹੁਤ ਪਿਆਰੀ ਆ, ਫੁੱਲ ਬਰੀਡ ਆ। ਬਾਕੀ ਬਾਈ ਦਾ ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਪਸ਼ੂਆਂ ਸੇਲ ਕਰਦਾਗਾ। ਤੋਰ ਦੇ ਬਾਈ ਲੰਮੀ ਮਾੜੀ ਜੀ। ਬਾਈ ਪ੍ਰਿੰਟ ਚੰਗਾ, ਸਣੱਖ ਪੁਣਾ ਨਾ ਬੈਠ ਚ ਫੁੱਲ ਆ, ਤੋਰਾ ਤਾਰਾ ਚੈੱਕ ਕਰ ਲਓ, ਇੱਕ ਨੰਬਰ ਆ। ਬਾਕੀ ਧਾਰ ਕਿਵੇਂ ਆ ਬਾਈ?
ਧਾਰ ਬਹੁਤ ਸੈੱਟ ਆ।
ਠੀਕ ਆ, ਬਾਈ ਕਹਿੰਦਾ ਧਾਰ ਵੀ ਇੱਕ ਨੰਬਰ ਆ। ਹੱਥੀਂ ਚਵਾਈ ਕਰਦੇ ਹੋ ਕਿ ਮਸ਼ੀਨ ਤੇ?
ਹੱਥੀਂ।
ਮੋੜ ਦੇ ਬਾਈ। ਬਾਕੀ ਬਾਈ ਥਣ ਚੈੱਕ ਕਰਾਣਾ, ਕੱਲਾ ਕੱਲਾ ਥਣ ਆ, ਮੁੱਠੀ ਵਾਲਾ ਥਣ ਆ, ਚਾਰੇ ਥਣ ਪੂਰੀ ਬਿੱਥੀ ਤੇ ਲੱਗੇ ਹੋਏ ਹੈਗੇ। ਅੱਡਰ ਵੀ ਕਰਮ ਵਾਲੀ ਦਾ ਬਹੁਤ ਸੋਹਣਾ। ਚਵਾਈ ਹੋਈ ਹੋਊ ਬਾਈ ਸਵੇਰ ਦੀ ਹਨਾ?
ਹਾਂ ਹਾਂ, ਹੋਈ ਵੀ ਆ।
ਠੀਕ ਆ, ਚਵਾਈ ਬਾਈ ਕਹਿੰਦਾ ਹੋਈ ਵੀ ਆ ਸਵੇਰ ਦੀ। ਤੇ ਕੀ ਮੁੱਲ ਆ ਬਾਈ ਫਿਰ ਇਹਦਾ ਜਾਇਜ਼ ਜਿਹਾ ਦੇਣ ਲੈਣ ਜਾ?
55,000 ਹੈ ਜੀ।
55,000?
ਹਾਂ।
ਤੇ ਬਾਕੀ ਮੌਕੇ ਤੇ ਮਾਣ ਤਾਣ ਹੋ ਜੂ?
ਕਰ ਦਿਆਂਗੇ।
ਠੀਕ ਆ ਬਾਈ, 55,000 ਰੁਪਇਆ ਬਾਈ ਮੁੱਲ ਆ। ਬਾਕੀ ਬਾਈ ਕਹਿੰਦਾ ਮੌਕੇ ਤੇ ਮਾਣ ਤਾਣ ਜ਼ਰੂਰ ਹੋ ਜੂ। ਅੱਗੇ ਬਾਈ 2 ਨੰਬਰ ਤੇ, ਇਹ ਕਿੰਨੇ ਮਹੀਨਿਆਂ ਦੀ ਚੈੱਕ ਪਾਸ ਆ ਬਾਈ?
3 ਮਹੀਨਿਆਂ ਦੀ।
3 ਮਹੀਨਿਆਂ ਦੀ ਚੈੱਕ ਪਾਸ ਆ। ਕਿੰਨਾ ਦੁੱਧ ਹਾਜ਼ਰ ਆ ਬਾਈ?
ਇਹ ਹਲੇ 12 ਕਿਲੋ ਹੈ ਤਾਂ 14 12 ਹੀ ਦੱਸਾਂਗੇ।
ਠੀਕ ਆ।
25 ਕਿਲੋ ਤੋਂ ਕੱਢਿਆ ਹੋਇਆ ਗਾਂ ਦਾ।
ਠੀਕ ਆ ਬਾਈ, ਤੇ ਤਸੱਲੀ ਕੋਈ ਡਾਕਟਰ ਤੋਂ ਚੈੱਕ ਕਰਵਾ ਸਕਦਾ?
ਹਾਂ, ਕਰਾਵੇ ਕਰਾਵੇ।
ਠੀਕ ਆ, ਤੇ ਕਿੰਨਾ ਕੁ ਰਿਕਾਰਡ ਆ ਬਾਈ ਇਹਦਾ ਦੁੱਧ ਦਾ?
ਦੁੱਧ 25 ਕਿਲੋ ਤੋਂ ਕੱਢਿਆ ਇਹਨੇ, 12.5 ਕਿਲੋ ਦੁੱਧ ਚੋਂਦੀ ਰਹੀ ਹੈ।
ਠੀਕ ਆ, 25 ਲੀਟਰ ਮਤਲਬ ਕਿ ਦੁੱਧ ਦੇ ਥੱਲੋਂ ਚੋਇਆ ਕੰਡੇ ਵਾਲਾ?
ਤਾਜੀ। ਹਾਂ, ਚੋਇਆ ਜੀ।
ਠੀਕ ਆ, ਹੁਣ ਮਤਲਬ ਕਿ ਕਿੰਨਾ ਹਾਜ਼ਰ ਆ?
ਹੁਣ ਦੁੱਧ 14 ਕਿਲੋ, 12 ਹੀ ਦੱਸਾਂਗੇ ਅਗਲੇ ਨੂੰ, ਘੱਟ ਦੱਸਾਂਗੇ 2 ਕਿਲੋ।
ਠੀਕ ਆ ਬਾਈ, ਦੁੱਧ ਬਾਈ ਕਹਿੰਦਾ ਹੈਗਾ 14 ਕਿਲੋ ਤੇ ਆਪਾਂ 12 ਕਹਿ ਕੇ ਦੇਵਾਂਗੇ, 12 ਦਾ ਆਪਦਾ ਕੰਡਾ ਮਾਰ ਲਿਓ ਹਨਾ।
ਹਾਂ।
ਤੇ ਖੋਲ ਦੇ ਬਾਈ ਇਹਨੂੰ ਵੀ ਤੋੜ।
ਫੇਸ ਕੁਆਲਿਟੀ ਚੈੱਕ ਕਰ ਲਓ ਬਾਈ। HF ਆ ਗਈ ਬਾਈ ਇਹ ਕਾਲੇ ਚ?
ਹਾਂ ਹਾਂ, ਕਾਲੇ ਪੂਰੀ ਪਿਓਰ ਆ ਜਮਾ।
ਲੈ ਬਾਈ, ਕਿਆ ਬਾਤਾਂ, ਫੁੱਲ ਮਸਤੀ ਕਰਦੀ ਆ। ਇਹ ਕਿਹੜੇ ਸੂਏ ਨੂੰ ਗੱਭਣ ਆ ਬਾਈ ਹੁਣ?
ਤੀਜਾ ਸੂਆ ਹੁਣ।
ਠੀਕ ਆ, ਤੀਜੇ ਸੂਏ ਨੂੰ ਬਾਈ ਗੱਭਣ ਆ।
ਤੀਜੇ ਸੂਈ ਵੀ ਆ।
ਲੈ ਬਾਈ, ਤੋਰਾ ਤਾਰਾ ਚੈੱਕ ਕਰ ਲਓ। ਥੋੜੇ ਜਿਹੇ ਪੈਰ ਬਾਈ ਜ਼ਰੂਰ ਬਣਵਾਉਣ ਵਾਲੇ ਆ, ਕੱਚੇ ਦਾ ਕਰਕੇ ਪੈਰ ਨਹੁੰ ਵਧੇ ਵੇ ਆਗੇ, ਬਾਕੀ ਹੋਰ ਕੋਈ ਚੱਕਰ ਨਹੀਂ।
ਹੈ ਆ ਬਸ।
ਲੈ ਬਾਈ, ਚੈੱਕ ਕਰ ਲਓ ਫੇਸ ਕੁਆਲਿਟੀ ਤੇ ਬਿਊਟੀ ਬੂਟੀ ਚੈੱਕ ਕਰ ਲਓ, ਫੁੱਲ ਚੰਗੀ ਆ। ਟੀਕੇ ਦਾ ਨਹੀਂ ਪਤਾ ਬਾਈ ਕਿਹੜੇ ਭਰਾਏ ਹੋਏ ਇਹਨਾਂ ਦੇ?
ਹੈਂ?
ਟੀਕੇ।
ਠੀਕ ਹੈ, ਵਧੀਆ ਭਰਾਏ ਆ ਪੂਰੇ।
ਠੀਕ ਆ ਬਾਈ, ਕਹਿੰਦਾ ਟੀਕੇ ਦੋਵੇਂ ਹੀ ਚੰਗੇ ਭਰਾਏ ਹੋਏ ਬਾਈ ਦੋਵਾਂ ਦੇ। ਬਾਕੀ ਆਪਾਂ ਥਣ ਹਵਾਨਾ ਇਹਦਾ ਵੀ ਚੈੱਕ ਕਰਾਣਾ, ਬਹੁਤ ਸੋਹਣਾ ਕੱਲਾ ਕੱਲਾ ਥਣ ਆ, ਮੁੱਠੀ ਵਾਲਾ ਥਣ ਆ, ਪੂਰੀ ਵਿੱਥੀ ਦਾ ਥਣ ਲੱਗਿਆ। ਧਾਰ ਕਿਵੇਂ ਆ ਬਾਈ ਇਹਦੀ?
ਧਾਰ ਬਹੁਤ ਵਧੀਆ, ਮੋਟੀ ਧਾਰ ਆ।
ਠੀਕ ਆ, ਧਾਰ ਬਾਈ ਕਹਿੰਦਾ ਇੱਕ ਨੰਬਰ ਆ, ਪੋਲੀ ਧਾਰ ਆ।
ਹਾਂ, ਪੂਰਾ ਸੈੱਟ ਆ।
ਬਾਕੀ ਅਡਰ ਚੈੱਕ ਕਰ ਲਓ, ਬਹੁਤ ਸੋਹਣਾ ਗਾ। ਚਵਾਈ ਹੋਈ ਹੋਊ ਨਾ ਸਵੇਰ ਦੀ ਬਾਈ?
ਹਾਂ ਹਾਂ, ਹੋਈ ਵੀ।
ਠੀਕ ਆ, ਕਿੰਨੇ ਕੁ ਵਜੇ ਹੋਈ ਸੀ ਚਵਾਈ?
ਆ ਹੁਣੇ ਚੋਈਆਂ, ਇਸ ਵੱਡੇ ਦਿਨ ਉੱਠਦੇ ਆ।
ਠੀਕ ਆ ਬਾਈ। ਬਾਈ ਕਹਿੰਦਾ ਵੱਡੇ ਦਿਨ ਹੀ ਉੱਠਦੇ ਆ, ਤਾਂ ਹੀ ਕਰਕੇ। ਮਾੜਾ ਇੱਧਰ ਨੂੰ ਕਰੋ ਬਾਈ, ਦਿਖਾ ਦਈਏ ਸਮਾਰ ਕੇ। ਲੈ ਬਾਈ, ਚੈੱਕ ਕਰ ਲਓ ਅਡਰ ਕਰਮ ਵਾਲੀ ਦਾ, ਬਹੁਤ ਸੋਹਣਾ ਕੱਲਾ ਕੱਲਾ ਥਣ ਆ ਤੇ ਪੂਰੀ ਵਿੱਥੀ ਤੇ ਥਣ ਲੱਗਿਆ ਵਾ। ਠੰਡੀ ਸੀਲ ਕਿਵੇਂ ਆ ਬਾਈ?
ਪੂਰੀ ਠੰਡੀ ਹੈ ਜੀ, ਮੈਂ ਹੋਰ ਬਾਈ ਹੋ ਜੀ।
ਠੀਕ ਆ, ਕੀ ਮੁੱਲ ਆ ਇਹਦਾ ਫਿਰ?
ਇਹਦਾ ਮੁੱਲ 50,000 ਹੈ।
ਮਾਣ ਤਾਣ ਹੋ ਜੂ ਮੌਕੇ ਤੇ?
ਕਰਦਾ ਕਰਦਾ।
ਠੀਕ ਆ, ਫੁੱਲ ਵੱਡੀ ਆ ਬਾਈ, ਫੁੱਲ ਬਰੀਟ ਆ, ਕੱਦ ਫੁੱਲ ਆ, ਕਿਸੇ ਪੱਖ ਤੋਂ ਛੋਟੀ ਨਹੀਂ ਤੇ ਨਾ ਲਿੱਸੀ ਲਾਮੀ ਆ। ਤੇ ਇਹਦਾ ਵੀ ਆਪਾਂ ਬਾਈ ਇੱਕ ਵਾਰੀ ਹੋਰ ਅਡਰ ਚੈੱਕ ਕਰਾ। ਬਹੁਤ ਸੋਹਣਾ ਮੁੱਠੀ ਵਾਲਾ ਥਣ ਆ, ਚਾਰੇ ਥਣ ਵਿੱਥੀ ਤੇ ਆ, ਬਾਕੀ ਠੰਡੀ ਸੀਲ ਫੁੱਲ ਆ। ਇਹ ਵੀ ਕਰਮ ਵਾਲੀ ਕਹਿੰਦੀ ਕੁਛ ਨਹੀਂ। ਬਾਕੀ ਬਾਈ ਨੇ ਦੁੱਧ ਵੀ ਚੰਗਾ ਦੱਸਿਆ, ਹਾਜ਼ਰਾ ਦੋਨਾਂ ਥੱਲੇ ਕੰਡੇ ਵਾਲਾ। ਬਾਕੀ ਚੈੱਕ ਪਾਸ ਨੇ ਦੋਵੇਂ ਹੀ। ਤੇ ਨਗ ਸੀਗੇ ਭਰਾ ਕੋਲੇ ਬਾਈ ਦੋ, ਆਪਾਂ ਦੋਵੇਂ ਹੀ ਦਿਖਾਤੇ। ਜੇ ਕਿਸੇ ਵੀ ਵੀਰ ਨੂੰ ਨਾ ਦੋਵਾਂ ਚੋਂ ਕੋਈ ਵੀ ਪਸੰਦ ਆਉਂਦਾ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।